ਹਾਂ ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਤਿਆਰੀ ਅਧੀਨ ਆਪਾਂ ਭਾਈ ਜੈਤਾ ਜੀ ਫਾਊਂਡੇਸ਼ਨ ਵੱਲੋਂ ਤਿਆਰ ਕੀਤੀ ਗਈ ਪੁਸਤਕ ਦਾ ਤੀਜਾ ਸੈੱਟ ਸ਼ੁਰੂ ਕੀਤਾ ਹੋਇਆ, ਉਹਦੇ ਦੂਜੇ ਪੈਰੇ ਤੇ ਆ ਗਏ ਬੇਟਾ। ਤਾਂ ਧਿਆਨ ਦੇ ਨਾਲ ਆਪਾਂ ਪੜਾਂਗੇ। ਕਹਿੰਦਾ, ਭਾਰਤ ਤੀਰਥ ਯਾਤਰੀਆਂ ਅਤੇ ਤੀਰਥ ਯਾਤਰਾਵਾਂ ਦਾ ਦੇਸ਼ ਹੈ। ਠੀਕ ਹੈ, ਤਾਂ ਤੀਰਥਾਂ ਤੇ ਘੁੰਮਣ ਵਾਲੇ ਯਾਤਰੀਆਂ ਦਾ ਤੇ ਤੀਰਥ ਯਾਤਰਾਵਾਂ ਦਾ ਦੇਸ਼ ਹੈ। ਇਹ ਪਵਿੱਤਰ ਸਥਾਨ ਭਾਵੇਂ ਪਹਾੜਾਂ ਵਿੱਚ ਹੋਣ ਜਾਂ ਮੈਦਾਨੀ ਇਲਾਕਿਆਂ ਵਿੱਚ, ਆਮ ਤੌਰ ਤੇ ਜਾਂ ਤਾਂ ਦਰਿਆਵਾਂ ਦੇ ਕੰਢੇ ਜਾਂ ਸਮੁੰਦਰ ਦੇ ਕਿਨਾਰਿਆਂ ਤੇ ਸਥਿਤ ਹਨ। ਠੀਕ ਹੈ ਬੇਟਾ, ਤਾਂ ਕਹਿੰਦਾ ਇਹਨਾਂ ਤੀਰਥ ਸਥਾਨਾਂ ਤੇ ਦਰਸ਼ਨ ਕਰਨ ਲਈ ਸਿਰਫ ਧਾਰਮਿਕ ਲੋਕ ਹੀ ਨਹੀਂ ਆਉਂਦੇ, ਸਗੋਂ ਦੇਸ਼ ਵਿਦੇਸ਼ ਤੋਂ ਸੈਲਾਨੀ ਵੀ ਇੱਥੇ ਆਉਂਦੇ ਹਨ। ਜਿੱਥੇ ਵੀ ਦੋ ਜਾਂ ਦੋ ਤੋਂ ਵੱਧ ਨਦੀਆਂ ਮਿਲਦੀਆਂ ਹਨ, ਸ਼ਰਧਾਲੂ ਉੱਥੇ ਇਸ਼ਨਾਨ ਕਰਦੇ ਹਨ ਅਤੇ ਪੂਜਾ ਕਰਦੇ ਹਨ, ਕਿਉਂਕਿ ਇਹ ਸਥਾਨ ਪਵਿੱਤਰ ਮੰਨਿਆ ਜਾਂਦਾ ਹੈ। ਤਾਂ ਜਿੱਥੇ ਬੇਟਾ ਦੋ ਨਦੀਆਂ ਮਿਲਦੀਆਂ ਆ, ਉੱਥੇ ਕੀ ਹੈ, ਲੋਕੀ ਇਸ਼ਨਾਨ ਕਰਦੇ ਆ, ਕਿਉਂਕਿ ਇਹਨੂੰ ਪਵਿੱਤਰ ਮੰਨਿਆ ਜਾਂਦਾ ਹੈ। ਅਜਿਹਾ ਹੀ ਇੱਕ ਸਥਾਨ ਹਰਿਦੁਆਰ ਹੈ, ਜੋ ਗੰਗਾ ਨਦੀ ਦੇ ਕਿਨਾਰੇ ਤੇ ਸਥਿਤ ਹੈ। ਤਾਂ ਅਜਿਹਾ ਇੱਕ ਧਾਰਮਿਕ ਸਥਾਨ ਕਿੱਥੇ ਹੈਗਾ ਆ? ਹਰਿਦੁਆਰ ਹੈ, ਜਿਹੜਾ ਕਿ ਗੰਗਾ ਨਦੀ ਦੇ ਕਿਨਾਰੇ ਤੇ ਵਸਿਆ ਹੋਇਆ ਹੈਗਾ ਹੈ। ਠੀਕ ਹੈ, ਹਰਿਦੁਆਰ ਬੇਟਾ, ਜਿੱਥੇ ਲੋਕੀ ਆਪਣੇ ਮ੍ਰਿਤਕ ਪਰਿਜਨਾਂ ਦੀਆਂ ਹੱਡੀਆਂ ਵੀ ਵਹਾ ਕੇ ਆਉਂਦੇ ਆ। ਠੀਕ, ਤਾਂ ਬੇਟਾ ਅੱਗੇ ਆਪਾਂ ਇਹਦਾ ਜਿਹੜਾ ਪਹਿਲਾ ਸਵਾਲ ਕਰਾਂਗੇ। ਕਹਿੰਦਾ, ਪਵਿੱਤਰ ਸਥਾਨਾਂ ਦੇ ਦਰਸ਼ਨ ਕਰਨ ਵਾਲੇ ਲੋਕ ਧਾਰਮਿਕ ਯਾਤਰੀ ਅਤੇ, ਹਾਂ ਬੇਟਾ, ਤਾਂ ਬੱਚੇ ਹੁੰਦੇ ਆ, ਵਪਾਰੀ ਹੁੰਦੇ ਆ, ਸਮੁੰਦਰੀ ਜਹਾਜ਼ ਕੇ ਸੈਲਾਨੀ। ਹਾਂ ਬੇਟਾ, ਤਾਂ ਆਪਾਂ ਪੈਰੇ 'ਚ ਪੜ੍ਹਿਆ ਸੀ ਵੀ ਇਹਨਾਂ ਪਵਿੱਤਰ ਸਥਾਨਾਂ ਤੇ ਸਿਰਫ ਧਾਰਮਿਕ ਲੋਕ ਨਹੀਂ ਆਉਂਦੇ, ਅਤੇ ਧਾਰਮਿਕ ਲੋਕ ਵੀ ਹੁੰਦੇ, ਯਾਤਰੀ ਵੀ ਹੁੰਦੇ ਆ ਤੇ ਸੈਲਾਨੀ ਵੀ ਇੱਥੇ ਪਹੁੰਚਦੇ ਆ। ਤਾਂ ਇਹਦਾ ਸਹੀ ਉੱਤਰ ਕੀ ਹੈਗਾ? ਸੈਲਾਨੀ। ਠੀਕ ਹੈ, ਧਾਰਮਿਕ ਲੋਕ ਤਾਂ ਜਾਂਦੇ ਹੀ ਜਾਂਦੇ, ਯਾਤਰੀ ਵੀ ਜਾਂਦੇ ਆ। ਅੱਗੇ ਬੇਟਾ ਸਵਾਲ ਨੰਬਰ 47 ਕਹਿੰਦਾ, ਹੇਠ ਲਿਖੇ ਵਿੱਚੋਂ ਕਿਹੜਾ ਸ਼ਬਦ ਸਧਾਰਨ ਤੌਰ ਤੇ ਦਾ ਸਮਾਨ ਅਰਥੀ ਹੈ? ਸਧਾਰਨ ਤੌਰ ਤੇ ਦਾ ਸਮਾਨ ਅਰਥੀ ਹੈ। ਆਮ ਤੌਰ ਤੇ, ਜਨਤਕ ਤੌਰ ਤੇ, ਕਈ ਵਾਰ, ਨਤੀਜੇ ਵਜੋਂ। ਤਾਂ ਬੇਟਾ ਸਿੰਪਲ ਹੀ ਸਾਫ਼ ਹੀ ਪਤਾ ਲੱਗਦਾ ਪਿਆ, ਆਮ ਤੌਰ ਤੇ, ਸਧਾਰਨ ਤੌਰ ਤੇ, ਆਮ ਤੇ ਸਧਾਰਨ ਇੱਕੋ ਹੀ ਗੱਲ ਹੈਗੀ ਹੈ। ਠੀਕ ਹੈ ਬੇਟਾ, ਅੱਗੇ ਕੀ ਕਹਿੰਦਾ ਪਿਆ? ਸਵਾਲ ਨੰਬਰ 48 ਕਹਿੰਦਾ, ਜਿਸ ਥਾਂ ਤੇ ਦੋ ਜਾਂ ਦੋ ਤੋਂ ਵੱਧ ਨਦੀਆਂ ਮਿਲਦੇ ਹਨ, ਉਸ ਨੂੰ ਪਵਿੱਤਰ ਮੰਨਿਆ ਜਾਂਦਾ ਹੈ। ਇਸ ਕਥਨ ਵਿੱਚ ਪਵਿੱਤਰ ਸ਼ਬਦ ਦਾ ਵਿਪਰੀਤ ਸ਼ਬਦ ਹੈ। ਪਵਿੱਤਰ ਸ਼ਬਦ ਦਾ ਵਿਪਰੀਤ ਸ਼ਬਦ ਹੈ। ਤਾਂ ਪਵਿੱਤਰ ਦਾ ਵਿਰੋਧੀ ਸ਼ਬਦ ਆ ਬੇਟਾ ਬ੍ਰਹਮ, ਧਾਰਮਿਕ, ਅਪਵਿੱਤਰ, ਧਾਰਮਿਕਤਾ। ਤਾਂ ਅਪਵਿੱਤਰ ਪਵਿੱਤਰ ਸ਼ਬਦ ਦਾ ਵਿਰੋਧੀ ਸ਼ਬਦ ਹੈਗਾ ਆ, ਵਿਪਰੀਤ ਹੈ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 49।
ਲੋਕ ਗੰਗਾ ਨਦੀ ਵਿੱਚ ਇਸ਼ਨਾਨ ਅਤੇ ਪੂਜਾ ਕਰਦੇ ਹਨ ਕਿਉਂਕਿ ਇਸ ਦਾ ਜਲ ਹੈ, ਇੱਥੇ ਬੇਟਾ ਜਲ ਆ, ਟਾਈਪ ਦੇ ਵਿੱਚ ਠੀਕ ਮਿਲੂਗਾ ਤੁਹਾਨੂੰ। ਤਾਂ ਇਸ ਦਾ ਲੋਕ ਗੰਗਾ ਨਦੀ ਵਿੱਚ ਕਿਉਂ ਇਸ਼ਨਾਨ ਕਰਦੇ ਆ? ਕਿਉਂਕਿ ਇਹਦਾ ਜਲ ਹੈ ਪਵਿੱਤਰ। ਠੀਕ ਹੈ ਬੇਟਾ, ਤਾਂ ਪਵਿੱਤਰ ਹੋਣ ਕਰਕੇ ਗੰਗਾ ਨਦੀ ਦੇ ਵਿੱਚ ਲੋਕੀ ਇਸ਼ਨਾਨ ਕਰਦੇ ਆ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 50, ਕਹਿੰਦਾ ਲੋਕ ਤੀਰਥ ਯਾਤਰਾ ਤੇ ਜਾਂਦੇ ਹਨ ਕਿਉਂਕਿ ਉਹ ਖਾਲੀ ਥਾਂ ਹੁੰਦੇ ਹਨ, ਉਤਸੁਕ, ਖੋਜੀ, ਬਜ਼ੁਰਗ, ਧਾਰਮਿਕ। ਤਾਂ ਬੇਟਾ ਉਤਸੁਕ ਵੀ ਜ਼ਿਆਦਾ ਐਪਰੋਪ੍ਰੀਏਟ ਨਹੀਂ, ਕਿਉਂਕਿ ਆਪਾਂ ਪਹਿਲਾਂ ਗੱਲ ਕੀਤੀ ਹੈ ਵੀ ਤੀਰਥ ਯਾਤਰਾ ਤੇ ਕਿਹੜੇ ਲੋਕ ਜਾਂਦੇ ਆ? ਧਾਰਮਿਕ ਲੋਕ ਆ ਜਿਹੜੇ ਤੀਰਥਾਂ ਤੇ ਯਾਤਰਾ ਕਰਨ ਲਈ ਜਾਂਦੇ ਆ, ਤਾਂ ਕਿ ਉਹਨਾਂ ਨੂੰ ਇਦਾਂ ਹੁੰਦਾ ਵੀ ਤੀਰਥ ਯਾਤਰਾ ਕਰਨ ਦੇ ਨਾਲ ਮੁਕਤੀ ਮਿਲਦੀ ਹੈ। ਠੀਕ ਹੈ ਬੇਟਾ, ਤਾਂ ਉਹਨਾਂ ਨੂੰ ਅਧਿਆਤਮਿਕ ਸੰਤੁਸ਼ਟੀ ਮਿਲਦੀ ਹੈ। ਇਹ ਸੀਗਾ ਬੇਟਾ ਇਹਦਾ ਆਖਰੀ ਸਵਾਲ ਇਸ ਪੈਰੇ ਦਾ। ਅਗਲੇ ਸਵਾਲ ਆਪਾਂ ਅਗਲੀ ਵੀਡੀਓ ਵਿੱਚ ਸਾਂਝੇ ਕਰਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।